Barnala 'ਚ ਵਾਪਰੀ ਹੈ ਦਿਲ ਦਹਿਲਾਉਣ ਵਾਲੀ ਵਾਰਦਾਤ। 22 ਸਾਲਾ ਨੌਜਵਾਨ ਨੇ ਆਪਣੀ ਮਤਰੇਈ ਮਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮੁਲਜ਼ਮ ਚਮਕੌਰ ਸਿੰਘ ਦੀ ਮਾਂ ਦੀ ਪਹਿਲਾਂ ਹੀ ਮੌਤ ਹੋ ਗਈ ਸੀ। ਪਿਤਾ ਰਣਜੀਤ ਸਿੰਘ ਨੇ ਦੂਜਾ ਵਿਆਹ ਕਰਵਾ ਲਿਆ। ਕੁਝ ਸਮਾਂ ਪਹਿਲਾਂ ਰਣਜੀਤ ਸਿੰਘ ਦੀ ਵੀ ਮੌਤ ਹੋ ਗਈ। ਹੁਣ ਰਣਜੀਤ ਦੀ ਦੂਜੀ ਪਤਨੀ ਜਸਪਾਲ ਕੌਰ ਦੇ ਸਿਰ 7 ਬੱਚਿਆਂ ਦੀ ਜ਼ਿੰਮੇਵਾਰੀ ਸੀ। ਚਮਕੌਰ ਸਿੰਘ ਘਰ ਦਾ ਵੱਡਾ ਮੁੰਡਾ, ਆਲੇ ਦੁਆਲੇ ਲੋਕਾਂ ਮੁਤਾਬਕ ਉਹ ਘਰ ਹਥਿਆਉਣਾ ਚਾਹੁੰਦਾ ਸੀ ਅਤੇ ਨਸ਼ੇੜੀ ਵੀ ਸੀ। ਆਪਣੀ ਮਾਂ ਦੇ ਚਰਿੱਤਰ ਤੇ ਵੀ ਸ਼ੱਕ ਕਰਦਾ ਸੀ। ਸੋਮਵਾਰ ਨੂੰ ਉਸ ਦੀ ਆਪਣੀ ਮਤਰੇਈ ਮਾਂ ਨਾਲ ਤਕਰਾਰ ਹੋਈ ਤਾਂ ਉਸਨੇ ਪਹਿਲਾਂ ਉਸ ਦੀਆਂ ਅੱਖਾਂ ਤੇ ਮੂੰਹ 'ਚ ਲਾਲ ਮਿਰਚ ਸੁੱਟ ਦਿੱਤੀ ਅਤੇ ਫਿਰ ਕੀਤਾ ਸਿਰ ਤੇ ਜ਼ੋਰਦਾਰ ਵਾਰ।
ਉਹ ਇਹ ਸੀਗਾ ਜੀ, ਇੱਥੇ ਇੱਕ ਜਨਾਨੀ ਸੀ ਸਾਡੀ ਗੁਆਂਢਣ ਬਿਲਕੁਲ, ਉਹ ਮਤਲਬ ਕਿਤੇ ਕੱਪੜੇ ਧੋ ਰਹੀ ਸੀ। ਉਹ ਇੱਕ ਮੁੰਡਾ ਇਹਨਾਂ ਦਾ, ਉਹ ਇੱਕ ਉਹਨੂੰ ਨਸ਼ਈ ਹੋਈ ਆ ਜ਼ਿਆਦਾਤਰ ਉਹ। ਉਹਨੇ ਆਇਆ, ਆ ਕੇ ਬਾਹਰ ਲਾਇਆ, ਬਾਹਰ ਲਾ ਕੇ ਤੇ ਉਹਦੇ ਉਹ ਮਾਰੀ ਆ ਕੇ ਸਿਰ 'ਚ ਸੱਬਲ, ਸੱਬਲ ਮਾਰ ਕੇ ਉਹਦੇ ਇਹਨਾਂ ਨੇ ਕੁੜੀਆਂ ਸੀ ਜਿਹੜੀ, ਉਹਨਾਂ ਨੇ ਚੀਂ ਚਿੰਘਾੜਾ ਪਾਇਆ, ਇੰਨੇ ਅਸੀਂ ਆਏ। ਜਦੋਂ ਨੂੰ ਅਸੀਂ ਆਏ, ਉਦੋਂ ਨੂੰ ਤਾਂ ਇੱਥੇ ਮਾਰੀ ਪਈ ਸੀਗੀ।
ਘਟਨਾ ਨੂੰ ਅੰਜਾਮ ਦੇਣ ਬਾਅਦ ਚਮਕੌਰ ਸਿੰਘ ਕਹਿਣ ਲੱਗਾ ਕਿ ਉਸਨੇ ਮਾਂ ਦਾ ਕਤਲ ਕਰ ਦਿੱਤਾ ਅਤੇ ਖੁਦ ਹੀ ਪੁਲਿਸ ਸਟੇਸ਼ਨ 'ਚ ਸੂਚਨਾ ਦੇ ਦਿੱਤੀ।
ਇਹ ਜਿਹੜਾ ਰਣਜੀਤ ਸਿੰਘ ਸੀ, ਇਹਦੇ ਦੋ ਮੈਰਿਜਾਂ ਸੀ। ਇਹ ਜਿਹੜੇ ਬੱਚਿਆਂ ਨੇ ਮਾਰਿਆ ਲੜਕੇ ਨੇ, ਇਹ ਪਹਿਲੀ ਮੈਰਿਜ ਦੇ ਸੀ, ਬਾਅਦ ਦੀ ਮੈਰਿਜ ਦੇ ਹੋਰ ਬੱਚੇ ਆ। ਇਹਨਾਂ ਦੇ ਘਰ ਦੀ ਆਪਣੀ ਘਰੇਲੂ ਲੜਾਈ ਝਗੜਾ ਤੇ ਘਰ ਸੰਬੰਧੀ ਕੋਈ ਰੰਜਿਸ਼ ਸੀ, ਜਿਸ ਕਰਕੇ ਇਹ ਮਤਲਬ ਇਹਦਾ ਮਰਡਰ ਕੀਤਾ।
ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਨੂੰਨੀ ਕਾਰਵਾਈ ਆਰੰਭ ਦਿੱਤੀ ਹੈ।